ਹਾਂਜੀ ਕਿਸਾਨ ਵੀਰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਆਪਾਂ ਗੱਲਬਾਤ ਕਰਨੀ ਜਿਹੜੀ ਪਹਿਲੇ ਪਾਣੀ ਤੋਂ ਪਹਿਲਾਂ ਤਿੰਨ ਆਪਾਂ ਖਾਸ ਗੱਲਾਂ ਦਾ ਖਿਆਲ ਰੱਖਣਾ, ਤਿੰਨ ਕੰਮ ਜਿਹੜੇ ਜ਼ਰੂਰੀ ਕੰਮ ਆਪਾਂ ਕਰ ਸਕਦੇ ਹਾਂ। ਦੇਖੋ, ਮੇਰਾ ਮਕਸਦ ਹੁੰਦਾ ਕਿ ਤੁਹਾਨੂੰ ਮੈਂ ਜਿਹੜੀ ਜਾਣਕਾਰੀ ਨਾਲ ਦੀ ਨਾਲ ਸ਼ੇਅਰ ਕਰੀ ਜਾਣੀ ਆ, ਉਹ ਖਾਦ ਪਾਉਣੀ ਜਾਂ ਸਪਰੇਅ ਕਰਨੀ, ਨਦੀਨ ਕਾਬੂ ਕਰਨੇ, ਵੀ ਕਦੋਂ ਕਦੋਂ ਇਹ ਸਪਰੇਅ ਤੁਸੀਂ ਕਰ ਸਕਦੇ। ਬਾਕੀ ਪਹਿਲਾਂ ਪਾਣੀ ਤੋਂ ਪਹਿਲਾਂ ਕਰਨੀ, ਮਗਰੋਂ ਕਰਨੀ ਹੈ, ਉਹ ਤੁਹਾਡੀ ਮਰਜ਼ੀ ਹੈ। ਪਾਣੀ ਤੋਂ ਪਹਿਲਾਂ ਵਾਲੇ ਮੈਂ ਕੰਮ ਦੱਸੂਗਾ, ਇਹ ਤੋਂ ਬਾਅਦ ਮੈਂ ਨਾਲ ਨਾਲ ਵੀਡੀਓ ਪਾਈ ਚੱਲੂਗੀ। ਪਾਣੀ ਤੋਂ ਪਹਿਲੇ, ਪਾਣੀ ਤੋਂ ਬਾਅਦ ਆਪਾਂ ਕਿਹੜੇ ਟੈਕਨੀਕਲ ਆ ਜਿਨ੍ਹਾਂ ਨਾਲ ਆਪਾਂ ਨਦੀਨ ਕਾਬੂ ਕਰ ਸਕਦੇ ਹਾਂ, ਖਾਦ ਕਿਹੜੀ ਪਾਉਣੀ ਜਾਂ ਸਪਰੇਅ ਕਿਹੜੀ ਕਰਨੀ ਆ। ਸੋ ਲਗਾਤਾਰ ਜੁੜੇ ਰਹੋ ਅਤੇ ਹੋਰ ਕਿਸਾਨ ਵੀਰਾਂ ਤੱਕ ਵੱਧ ਤੋਂ ਵੱਧ ਵੀਡੀਓ ਜ਼ਰੂਰ ਸ਼ੇਅਰ ਕਰ ਦਿਆ ਕਰੋ ਤਾਂ ਕਿ ਜਿਹੜਾ ਘੱਟ ਖਰਚੇ ਦੇ ਵਿੱਚ ਆਪਾਂ ਬਹੁਤ ਵਧੀਆ ਮੈਨੇਜਮੈਂਟ ਕਰ ਸਕੀਏ। ਸੋ ਪਹਿਲੇ ਪਾਣੀ ਤੋਂ ਪਹਿਲਾਂ ਖਾਸ ਧਿਆਨ ਕਿਸਾਨ ਵੀਰੋ ਰੱਖਣਾ ਹੁੰਦਾ, ਕਿਉਂਕਿ ਪਹਿਲੇ ਪਾਣੀ 'ਤੇ ਹੀ ਫਸਲ ਦੀ ਜਿਹੜੀ ਫੋਟ ਹੈ ਉਹ ਤੈਅ ਹੁੰਦੀ ਹੈ ਕਿ ਜੇ ਪਹਿਲੇ ਪਾਣੀ 'ਤੇ ਫਸਲ ਕਣਕ ਆਪਣੀ ਦਬ ਗਈ ਤਾਂ ਫਿਰ ਉਹ ਸਾਰਾ ਸੀਜ਼ਨ ਠੀਕ ਨਹੀਂ ਆਉਂਦੀ। ਜੇ ਪਹਿਲੇ ਪਾਣੀ 'ਤੇ ਉਹ ਦੌੜ ਲਈ ਤਾਂ ਫਿਰ ਉਹ ਜਿਹੜੀ ਹੈਗੀ ਆ ਸ਼ਾਨਦਾਰ ਪਰਫੋਰਮੈਂਸ ਦੇ ਜਾਂਦੀ ਹੈ, ਬਹੁਤ ਸ਼ਾਨਦਾਰ ਪ੍ਰਦਰਸ਼ਨ ਰਹਿੰਦਾ, ਸ਼ਾਨਦਾਰ ਝਾੜ ਰਹਿੰਦਾ। ਤਾਂ ਪਹਿਲੇ ਪਾਣੀ ਤੋਂ ਪਹਿਲਾਂ ਆਪਾਂ ਖੁਰਾਕ ਦੇਣੀ, ਖਾਦ ਖਾਸ ਤੌਰ 'ਤੇ ਨਾਈਟ੍ਰੋਜਨ, ਜਾਂ ਤੁਸੀਂ ਸਲਫਰ ਨਹੀਂ ਪਾ ਸਕੇ, ਜਾਂ ਤੁਸੀਂ ਫਾਸਫੋਰਸ ਘੱਟ ਪਾਈ ਹੈ, ਜਾਂ ਤੁਸੀਂ ਪੋਟਾਸ਼ ਨਹੀਂ ਪਾ ਸਕੇ, ਇਹ ਤੁਸੀਂ ਪਾ ਸਕਦੇ ਹੋ। ਨਦੀਨ ਕਾਬੂ ਕਰਨੇ, ਗੁੱਲੀ ਡੰਡਾ ਉੱਗਿਆ ਹੋਇਆ, ਜੇ ਤਾਂ ਤੁਸੀਂ ਬਿਜਾਈ ਟਾਈਮ ਸਪਰੇਅ ਕੀਤੀ ਸੀ, ਬਿਜਾਈ ਕਰਕੇ 2 ਦਿਨਾਂ ਦੇ ਅੰਦਰ ਅੰਦਰ, ਫਿਰ ਜ਼ਰੂਰਤ ਨਹੀਂ ਹੈ। ਜੇ ਮਾੜਾ ਮੋਟਾ ਬਰੀਕ ਹੋ ਵੀ ਗਿਆ ਤਾਂ ਪਾਣੀ ਲਾਉਂਗੇ, ਉਹ ਕੰਟਰੋਲ ਹੋ ਜੂਗਾ, ਰਿਜ਼ਲਟ ਮਿਲ ਜੂ, ਖਾਸ ਤੌਰ 'ਤੇ ਜੇ ਆਪਾਂ ਰੌਕਸਾ ਸਲਫੋਨ ਟੈਕਨੀਕਲ ਕੀਤਾ। ਅਤੇ ਜੇ ਨਹੀਂ ਕੀਤੀ ਸਪਰੇਅ ਤਾਂ ਫਿਰ ਤੁਸੀਂ ਪਾਣੀ ਤੋਂ ਪਹਿਲਾਂ ਸਪਰੇਅ ਕਰ ਸਕਦੇ ਆ। ਫਿਰ ਤੀਜਾ ਨੁਕਤਾ ਕਿ ਪਾਣੀ ਤੋਂ ਪਹਿਲਾਂ, ਕਿਉਂਕਿ ਆਮ ਤੌਰ 'ਤੇ ਕੀ ਹੁੰਦਾ ਕਿ ਕਈ ਥਾਵਾਂ 'ਤੇ ਨਾ ਕਾਫੀ ਵੱਡੇ ਪੱਧਰ 'ਤੇ ਮੈਂਗਨੀਜ਼ ਦੀ ਘਾਟ ਆਪਣੇ ਖੇਤਾਂ 'ਚ ਕਣਕ ਝੋਨਾ ਫਸਲੀ ਚੱਕਰ 'ਚ ਆ ਰਹੀ ਹੈ। ਮੈਂਗਨੀਜ਼ ਪਲੱਸ ਜ਼ਿੰਕ ਵੀ ਆਉਣ ਲੱਗ ਪਈ। ਜ਼ਿੰਕ ਆ ਜਿਹੜੀ ਉਹ ਆਪਾਂ ਕਰਨੀ ਆ ਪਾਣੀ ਲਾਉਣ ਤੋਂ ਬਾਅਦ ਉਹਦੀ ਸਪਰੇਅ। ਮੈਂਗਨੀਜ਼ ਆ ਜਿਹੜੀ ਉਹ ਤੁਸੀਂ ਕੋਰ 'ਤੇ ਸਪਰੇਅ ਲਾਜ਼ਮੀ ਕਰਨੀ ਹੈ। ਜਦੋਂ ਆਪਾਂ ਪਾਣੀ ਲਾਉਂਦੇ ਹਾਂ, ਜਿੱਥੇ ਘਾਟ ਹੁੰਦੀ ਹੈ ਨਾ ਜਿਹੜੇ ਖੇਤਾਂ 'ਚ, ਉੱਥੇ ਦੌਗੀਆਂ 'ਚ ਬੂਟੇ ਪੀਲੇ ਪੈ ਕੇ ਪੱਤੇ ਜਿਹੜੇ ਹੈਗੇ ਆ ਸੁੱਕਣ ਲੱਗ ਪੈਂਦੇ ਆ, ਹੌਲੀ ਹੌਲੀ ਬੂਟੇ ਸੁੱਕਣ ਲੱਗ ਪੈਂਦੇ ਆ, ਦੋਗੀਆਂ ਜਿਹੜੀਆਂ ਹੈਗੀਆਂ ਖਾਲੀ ਹੋਣ ਲੱਗ ਪੈਂਦੀਆਂ ਜਿੱਥੇ ਸਵੀਅਰ ਡੈਫੀਸ਼ੀਐਂਸੀ ਹੈ। ਸੋ ਇਹ ਤਿੰਨ ਕੰਮ ਤੁਸੀਂ ਜ਼ਰੂਰਤ ਅਨੁਸਾਰ ਆਪਦੀ ਸੁਵਿਧਾ ਅਨੁਸਾਰ ਕਰ ਸਕਦੇ ਆ। ਕਰਨਾ ਕਦੋਂ ਕਰਨਾ, ਨਾ ਕਰਨਾ, ਉਹ ਤੁਹਾਡੀ ਮਰਜ਼ੀ ਆ। ਮੈਂਗਨੀਜ਼ ਜਿਹੜੀ ਸਪਰੇਅ ਆ, ਉਹਦੇ ਨਾਲ ਤੁਸੀਂ ਜੇ ਕਿੱਲੋ 1.5 ਕਿੱਲੋ ਯੂਰੀਆ ਵਰਤਦੇ, ਕਿਉਂਕਿ ਪਿਛਲੇ ਸਾਲਾਂ ਦੇ ਤਜਰਬੇ 'ਚੋਂ ਇਹ ਗੱਲ ਸਾਹਮਣੇ ਆਈ ਕਿ ਉਹਦਾ ਰਿਜ਼ਲਟ ਆਪਾਂ ਨੂੰ ਬਹੁਤ ਵਧੀਆ ਮਿਲੂਗਾ, ਕਿੱਲੋ 1.5 ਕਿੱਲੋ ਯੂਰੀਆ ਜਾਂ 100 ml 150 ml ਤੁਸੀਂ ਨੈਨੋ ਯੂਰੀਆ ਨਾਲ ਪਾ ਸਕਦੇ ਆ।
ਉਹ ਆਪਾਂ 0.5% ਕਰਨੀ ਹੁੰਦੀ, ਫਰਜ਼ ਕਰ ਲਓ ਕਿ 1 ਕਿੱਲੋ ਨੂੰ 200 ਲੀਟਰ ਪਾਣੀ ਦੇ ਵਿੱਚ। ਫਿਰ ਜਿਹੜੀ ਹੈਗੀ ਇਹ 2 ਤੋਂ 4 ਦਿਨ ਪਹਿਲਾਂ ਤੁਸੀਂ ਕਰ ਸਕਦੇ ਆ। ਜਿਹੜੀ ਸਲਫੋਸਲਫਿਊਰੋਨ ਆ 75% WG, ਜਿਹੜੀ ਲੀਡਰ ਵਾਲਾ ਟੈਕਨੀਕਲ ਲੀਡਰ ਸਫਲ SF10 ਦਾ ਨਾਂ 'ਤੇ ਆਉਂਦੀ ਹੈ, ਉਹ 13 ਗ੍ਰਾਮ ਆਪਣੀ ਕਰਨੀ ਹੁੰਦੀ ਆਪਾਂ, ਉਹ ਤੁਸੀਂ ਕਰ ਸਕਦੇ ਆ 2 ਤੋਂ 3 ਦਿਨਾਂ ਪਹਿਲਾਂ ਦੀ ਸਿਫਾਰਸ਼। ਪਰ ਪਿਛਲੇ ਸਾਲਾਂ 'ਚ ਇਹ ਸਾਹਮਣੇ ਆਇਆ ਕਿ ਜਿਹੜਾ 5 ਦਿਨ ਪਹਿਲਾਂ ਜੇ ਆਪਾਂ ਕਰਦੇ ਉਹਦਾ ਰਿਜ਼ਲਟ, ਜੇ ਆਪਾਂ 5 ਦਿਨ ਪਹਿਲਾਂ ਕਰਦੇ ਨਾ ਸਲਫੋਸਲਫਿਊਰੋਨ ਲੀਡਰ ਵਾਲਾ ਟੈਕਨੀਕਲ, ਤਾਂ ਉਹਦੇ ਹੋਰ ਸ਼ਾਨਦਾਰ ਨਤੀਜੇ ਆਉਂਦੇ। ਜਿਹੜੇ ਜਿਹੜੇ ਕਿਸਾਨ ਵੀਰਾਂ ਨੇ ਵਰਤੀ ਆ, ਉਹ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਦੇ ਜੇ। ਪਰ ਇੱਕ ਸਾਵਧਾਨੀ ਆ, ਜੇ ਤੁਸੀਂ ਕਣਕ ਦੇ ਨਾਲ ਨਾਲ ਸਰ੍ਹੋਂ ਜਾਂ ਛੋਲੇ ਵਗੈਰਾ ਬੀਜੇ ਆ ਜਾਂ ਮਿਕਸ ਕਰਕੇ ਬੀਜੇ ਆ ਜਾਂ ਆੜਾਂ ਵਿੱਚ ਕੱਢੀਆਂ ਨੇ, ਤਾਂ ਫਿਰ ਉੱਥੇ ਟੈਕਨੀਕਲ ਨਾ ਵਰਤਿਓ। ਦੂਸਰੀ ਗੱਲ, ਜਿੱਥੇ ਤੁਸੀਂ ਇਹ ਸਲਫੋਸਲਫਿਊਰੋਨ ਲੀਡਰ ਵਾਲਾ ਟੈਕਨੀਕਲ ਵਰਤੋਂਗੇ, ਇਸ ਖੇਤ ਦੇ ਵਿੱਚ ਤੁਹਾਡੀ ਚਰੀ ਜਾਂ ਮੱਕੀ ਨਹੀਂ ਤੁਸੀਂ ਅਗਲੇ ਸੀਜ਼ਨ ਫਿਰ ਬੀਜ ਸਕਦੇ। ਜੇ ਇਹ ਤੁਸੀਂ ਚਰੀ ਮੱਕੀ ਵਗੈਰਾ ਬੀਜਣੀ, ਫਿਰ ਤੁਸੀਂ ਪਹਿਲੇ ਪਾਣੀ ਤੋਂ ਪਹਿਲਾਂ ਐਰੀਲੋਨ ਜਿਹੜੀ ਆਈਸੋਪਰੋਟਰੋਨ 75% WP ਆਉਂਦੀ ਆ, ਜਿੱਥੇ ਆਪਾਂ ਟਾਈਮ ਹੋ ਗਿਆ ਉੱਥੇ ਰਿਜ਼ਲਟ ਬਹੁਤ ਸੋਹਣੇ ਮਿਲਦੇ ਇਹਦੇ ਆਈਸੋਪਰੋਟਰੋਨ ਦੇ। ਹਲਕੀਆਂ ਜ਼ਮੀਨਾਂ 'ਚ 300 ਗ੍ਰਾਮ, ਦਰਮਿਆਨੀਆਂ 400 ਗ੍ਰਾਮ, ਭਾਰੀਆਂ 'ਚ 500 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਤੁਸੀਂ ਉਹ ਸਪਰੇਅ ਕਰ ਸਕਦੇ ਆ 150 ਲੀਟਰ ਪਾਣੀ 'ਚ 3 ਤੋਂ 5 ਦਿਨ ਪਹਿਲਾਂ। 5 ਦਿਨ ਪਹਿਲਾਂ ਕਰੋ, ਬਹੁਤ ਸ਼ਾਨਦਾਰ ਰਿਜ਼ਲਟ ਮਿਲਦਾ। ਵੈਸੇ ਤੁਸੀਂ 2-3 ਦਿਨ ਪਹਿਲਾਂ ਵੀ ਕਰ ਸਕਦੇ ਆ। ਤੁਹਾਡੀ ਨਾਈਟ੍ਰੋਜਨ ਜਿਹੜੀ ਤੁਸੀਂ ਯੂਰੀਆ ਜਾਂ ਪੋਟਾਸ਼ ਜਾਂ ਕੋਈ ਫਾਸਫੋਰਸ ਵਾਲਾ ਖਾਦ ਦੇਣੀ ਆ, ਦੁਪਹਿਰੋਂ ਬਾਅਦ ਆਪਾਂ ਸਪਰੇਅ ਕਰਨੀ ਆ, ਦੁਪਹਿਰੋਂ ਬਾਅਦ ਆਪਾਂ ਖਾਦ ਪਾਉਣੀ ਆ। ਖਾਦ ਤੁਸੀਂ ਪਾ ਸਕਦੇ ਆ 6-7 ਦਿਨ ਪਹਿਲਾਂ। ਨਾਈਟ੍ਰੋਜਨ ਜੇ ਤੁਸੀਂ ਯੂਰੀਆ ਵਗੈਰਾ ਪਾਉਣੀ ਨਾ, 6-7 ਦਿਨ ਪਹਿਲਾਂ ਪਾਓਗੇ ਤਾਂ ਉਹਦੀ ਨਾਲੇ ਤਾਂ ਤੁਹਾਡੀ ਲੀਚਿੰਗ ਨਹੀਂ ਹੋਊਗੀ, ਲੀਚ ਡਾਊਨ ਨਹੀਂ ਕਰੂਗੀ ਜੇ ਆਪਾਂ ਪਾਣੀ ਦੇ ਨਾਲ ਨਾਲ ਹੀ ਪਾ ਦਿੰਦੇ ਹਾਂ, ਅਤੇ ਨਾਲੇ ਉਹਦਾ ਰਿਜ਼ਲਟ ਸ਼ਾਨਦਾਰ ਮਿਲੂਗਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।